ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੈਗਾ ਜੀ ਸ਼ੁਰੂ ਪਿੰਡ ਦੀ ਸਵੇਰ ਤੋਂ। ਪਿੰਡ ਦੀ ਸਵੇਰ ਕਿੱਡੀ ਸੋਹਣੀ ਸਵੇਰ ਆ, ਮੱਠੀ ਮੱਠੀ ਠੰਡ ਆ, ਬਾਬਾ ਪਾਠ ਪੜ੍ਹਨ ਡਿਆ ਗੁਰਦੁਆਰੇ। ਇਹ ਨਜ਼ਾਰਾ ਪਿੰਡਾਂ 'ਚ ਵੇਖਣ ਨੂੰ ਮਿਲਦਾ, ਹੋਰ ਨਹੀਂ ਕਿਤੇ ਵੇਖਣ ਨੂੰ ਮਿਲਦਾ ਨਜ਼ਾਰਾ। ਤੇ ਧੁੰਦ ਵੀ ਮੱਠੀ ਮੱਠੀ ਜਿਹੀ ਪੈਣੀ ਸ਼ੁਰੂ ਹੋ ਗਈ ਆ, ਬਿਲਕੁਲ ਐਂ ਸ਼ਾਂਤੀ। ਪਾਠ ਜਿਹੜਾ ਚੱਲ ਰਿਹਾ ਪਿੰਡ ਦੇ ਵਿੱਚ ਤੇ ਜਿਹੜੀ ਪਿੰਡ ਦੀ ਸਵੇਰ ਆ, ਇਹ ਜਿਹੜਾ ਨਜ਼ਾਰਾ ਪਿੰਡਾਂ ਵਾਲਿਆਂ ਨੂੰ ਵੇਖਣ ਨੂੰ ਮਿਲਦਾ ਏ ਤੇ ਵੀ ਨਜ਼ਾਰਾ ਵੱਖਰਾ ਹੀ ਹੁੰਦਾ ਕਿ ਵੀ ਸਵੇਰ ਦਾ। ਤੇ ਬਾਕੀ ਆਪਣਾ ਕੰਮ ਚੱਲਣ ਦਿਆ ਵਾ ਪੈਲੀਆਂ ਵਾਹੁਣ ਦਾ ਕੰਮ ਪੂਰੇ ਜ਼ੋਰਾਂ ਨਾਲ। ਤੇ ਕੱਲ੍ਹ ਮਸਾਂ ਹੀ ਬੜੇ ਜ਼ੋਰਾਂ ਨਾਲ ਸੱਤ ਅੱਠ ਕਿੱਲੇ ਪੈਲੀ ਜਿਹੜੀ ਜ਼ਮੀਨ ਆਪਾਂ ਵਾਹੀ ਆ, ਕਿਉਂਕਿ ਚਿੱਕੜ ਬਹੁਤ ਜ਼ਿਆਦਾ ਖੋਬਾ ਤੇ ਟਰੈਕਟਰ ਜਿਹੜੇ ਇਕੱਲੇ ਬੜੇ ਜ਼ੋਰਾਂ ਨਾਲ ਤੁਰਦੇ ਆ ਤੇ ਨਾ ਹਲ ਤੇ ਨਾ ਤਵੀਆਂ, ਸਿਰਫ ਉੱਦਾਂ ਮੱਲੀਆਂ ਹੀ ਮਾਰਦੇ ਆ ਉੱਦਾਂ ਹੀ। ਤੇ ਹੁਣ ਅੱਜ ਫੇਰ ਉਸੇ ਤਰ੍ਹਾਂ ਹੀ ਫੇਰ ਅੱਜ ਜਾਵਾਂਗੇ। ਅਜੇ ਪੈਲੀਆਂ ਪੂਲੀਆਂ ਫੁੱਲਣੀਆਂ ਪੈਣੀਆਂ ਵਾ, ਸੁਕਾਉਣੀਆਂ ਪੈਣੀਆਂ, ਫਿਰ ਜਿਹੜੀ ਕਣਕ ਬੀਜੀ ਜਾਣੀ ਆ। ਅਜੇ ਪੂਰੇ ਯੋਧ ਲੱਗਣ ਡਏ ਆ ਤੇ ਥੋੜ੍ਹੀ ਜਿਹੀ ਪੈਲੀ ਪੱਧਰੀ ਕਰਨ ਵਾਲੀ ਵਿੱਚ ਰੇਤਾ ਪਈ, ਉਹ ਵੀ ਕਰਾਂਗੇ। ਅਜੇ ਕੰਮ ਕਾਫੀ ਪਿਆ ਆਪਣਾ ਤੇ ਚਲੋ ਸਾਰੇ ਕੰਮ ਚੱਲੀ ਜਾਣੇ ਮਹਾਰਾਜ ਦੀ ਕਿਰਪਾ ਨਾਲ ਨਾਲ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਆਪਣੀ ਹਵੇਲੀ 'ਚ ਜਾ ਕੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਹਵੇਲੀ 'ਚ ਆਪਣੇ ਝੋਟਿਆਂ ਦੇ ਕੋਲੇ। ਤਾਂ ਹੁਣ ਝੋਟਿਆਂ ਦਾ ਤੇਲ ਪਾਣੀ ਸਾਰਿਆਂ ਦਾ ਕਰਦੇ ਚੈੱਕ ਤੇ ਟੈਂਕੀਆਂ ਤੇਲ ਦੀਆਂ ਦਿੰਦੇ ਭਰ ਦੁਬਾਰਾ। ਫਿਰ ਅੱਜ ਇਹਨਾਂ ਨੂੰ ਸੁੱਟਦੇ ਆ ਫਿਰ ਗੱਬ 'ਚ ਵਿਚਾਰਿਆਂ ਨੂੰ। ਇਹ ਝੋਟੇ ਰੱਖੇ ਸੁਕਾਉਣ ਨੂੰ ਆਪਾਂ ਗੱਬ ਗੁੱਬ ਪੈਲੀ ਗਿੱਲੀ ਚਿੱਕੜ ਵਾਹੁਣ ਨੂੰ ਹੀ। ਤੇ ਹੁਣ ਫਿਰ ਚੱਲਦੇ ਹਾਂ ਅੱਜ ਫੇਰ ਦੁਬਾਰਾ ਉੱਥੇ। ਪੂਰੇ ਜ਼ੋਰ ਜਿਹੜੇ ਅੱਜ ਇਹਨਾਂ ਦੇ ਵਿਚਾਰਿਆਂ ਦੇ ਇਹਨਾਂ ਦੇ ਲੱਗਣ ਡਏ ਆ ਕਰਮ ਵਾਲਿਆਂ ਦੇ। ਇਹੋ ਟਰੈਕਟਰ ਆ ਜਿਹੜੇ ਮੰਨ ਲਓ ਸਾਡੀਆਂ ਪੈਲੀਆਂ ਪੂਲੀਆਂ ਬਣਾਈ ਜਾਂਦੇ ਵਿਚਾਰੇ ਫੋਰ ਬਾਈ ਤੋਂ, ਕਿਉਂਕਿ ਮੰਡ ਦਾ ਕੰਮ ਹੈ ਜਿਹੜਾ ਫੋਰ ਬਾਈ ਬਿਨਾਂ ਟਰੈਕਟਰ ਤੋਂ ਨਹੀਂ ਚੱਲਦਾ। ਇਸ ਕਰਕੇ ਸਾਨੂੰ ਫੋਰ ਬਾਈ ਟਰੈਕਟਰ ਰੱਖਣੇ ਪੈਂਦੇ ਆ। ਤੇ ਜਿਹੜੇ ਮੇਰੇ ਵੀਰ ਕਹਿੰਦੇ ਨਾ ਜੌਨ ਡੀਅਰ ਜਾਂ ਮੰਨ ਲਓ ਕੋਈ ਟਰੈਕਟਰ ਵੱਡਾ ਵਾ ਤੇਲ ਬਹੁਤ ਖਾਂਦਾ, ਤੇਲ ਤੇ ਵੇਖੋ ਉਹਨੇ ਵੀ ਖਾਣਾ ਹੀ ਖਾਣਾ ਵਾ ਤੇ ਕੰਮ ਵੀ ਉਹਨੂੰ ਦੁੱਗਣਾ ਕਰ ਦਿੰਦਾ। ਮੰਨ ਲਓ ਜਿੱਥੇ ਉਹਨਾਂ ਵਿਚਾਰਿਆਂ ਨੇ ਨਹੀਂ ਤੁਰਨਾ ਨਿੱਕਿਆਂ ਨੇ, ਉੱਥੇ ਵੀ ਭੱਜੇ ਫਿਰਦੇ ਵਧੀਆ ਆਰਾਮ ਨਾਲ, ਜੇ ਤੇਲ ਖਾਣਗੇ ਤੇ ਕੰਮ ਕਰਨਗੇ। ਇਸ ਕਰਕੇ ਹੁਣ ਜਿਹੜੇ ਉੱਤੇ ਬਹਿੰਦੇ ਬੰਦੇ ਉਹਨਾਂ ਨੂੰ ਵੀ ਬਦਾਮ ਖਵਾਈਦੇ ਆ ਤੇ ਇਹਨਾਂ ਨੇ ਟੈਂਕੀਆਂ ਭਰ ਕੇ ਫੁੱਲ ਕਰੀ ਝੋਟਿਆਂ ਨੂੰ ਆਖੀਦੇ ਜਿੰਨਾ ਜੋ ਉਹਨੂੰ ਪੀਣਾ ਪੀ ਲਓ, ਪਰ ਕੰਮ ਨਾ ਅੜੇ ਬਸ ਆਪਣਾ। ਤੇ ਕੰਮ ਵਾਕਿਆ ਨਹੀਂ ਅੜਨ ਦਿੰਦੇ ਝੋਟੇ, ਕੰਮ ਖਿੱਚੀ ਹੁੰਦੇ ਪੂਰਾ ਐਂ ਧੱਕ ਪਾਈ ਜਾਂਦੇ ਆ। ਹੁਣ ਟੈਂਕੀਆਂ ਤੇਲ ਦੀਆਂ ਭਰ ਦਿੰਦੇ ਆ, ਬੰਦੇ ਸਾਰੇ ਬਸ ਆਉਣ ਵਾਲੇ ਆਪਣੇ। ਹੁਣ ਠੰਡ ਦਾ ਮੌਸਮ ਹੋ ਗਿਆ ਵਾ, ਥੋੜ੍ਹੇ ਜਿਹਾ ਲੇਟ ਹੋਈਦਾ ਨਿਕਲਦਿਆਂ ਕਰਦਿਆਂ ਘਰੋਂ।
ਸਬਜ਼ੀਆਂ ਆਪਣੀਆਂ ਉਹ ਚੱਲੀਆਂ ਤਿਆਰ, ਬਾਕੀ ਸਬਜ਼ੀਆਂ ਹੁਣ ਉੱਥੇ ਲਾਉਣੇ ਮੋਟਰ ਤੇ ਖਾਣ ਪੀਣ ਵਾਸਤੇ, ਘਰਦਿਆਂ ਵਾਸਤੇ। ਇਹ ਥੋੜ੍ਹੀਆਂ ਬਹੁਤੀਆਂ ਲਾਈਆਂ ਇੱਥੇ ਲਾਗੇ ਹਵੇਲੀ ਆ, ਬਾਕੀ ਸਾਰੀ ਸਬਜ਼ੀ ਆਪਾਂ ਉੱਥੇ ਮੋਟਰ ਤੇ ਲਾਵਾਂਗੇ ਜਿੰਨੀ ਵੀ ਆ, ਲਸਣ ਲੁਸਣ ਗੰਢੇ ਜੋ ਵਗੈਰਾ ਵਗੈਰਾ ਸਾਰਾ ਕੁਛ। ਇੱਧਰ ਲੱਗੀਆਂ ਸੰਗਤਾਂ ਦਰਿਆ ਤੇ ਪੂਰੇ ਜ਼ੋਰੋ ਜ਼ੋਰ ਆ, ਰੇਟ ਲਾਉਂਦੀਆਂ ਵਾ। ਸੋਨੂ ਠੇਕੇਦਾਰ ਹੁਣ ਪਾਉਣ ਲੱਗੇ ਅੱਜ ਰੱਸਾ ਦਰਿਆ ਤੋਂ ਪਾਰ ਜਾਣ ਵਾਸਤੇ, ਬੇੜੇ ਨੂੰ ਸੰਦ ਲਵਾਉਣ ਵਾਸਤੇ। ਟਾਵਰ ਕਰਤਾ ਉਧਰ। ਹੁਣ ਇਹਦੀ ਵਿੱਚ ਰੱਖ ਕੇ ਰੱਸਾ ਦੇ ਇਹਦੇ ਹੈਲਪ ਨਾਲ ਜਿਹੜਾ ਰੱਸਾ ਪਾਰ ਲੰਘਾਵਾਂਗੇ। ਹੁਣ ਗਾਡਰ ਤਾਂ ਲਾ ਇੱਕ ਗਾਰਡ ਨਵਾਂ ਲਾਇਆ ਏ, ਜਿਹੜਾ ਰੱਸਾ ਵੀ ਜਿਹੜਾ ਟਰੈਕਟਰ ਪਾਉਣ ਦੀ ਲੋੜ ਨਾ ਪਵੇ, ਇਦਾਂ ਹੀ ਕੱਸਿਆ ਜਾਵੇ ਇਤੋਂ ਹੀ। ਨਾਲ ਲਾਤਾ ਪੁਰਜਾ ਨਵਾਂ। ਤੇ ਹੁਣ ਰੱਸਾ ਜਿਹੜਾ ਪਾਉਣੇ ਆ, ਫਿਰ ਆਪਾਂ ਉਹ ਬੋਰ ਦੇ ਵਿੱਚ ਰੱਖ ਕੇ ਤੇ ਪਾਰ ਲੰਘਾਉਣੇ ਦਰਿਆਓਂ ਪਾਰ। ਅੱਜ ਪੂਰੇ ਲੱਗਣਗੇ ਜ਼ੋਰ ਅੱਜ। ਅੱਜ ਬੜੀ ਦੂਰ ਸੰਗਤਾਂ ਪਹੁੰਚੀਆਂ, ਕਬੀਰਪੁਰੋਂ ਪਹੁੰਚੀਆਂ ਅੱਜ। ਬੇਲ ਹੁਣ ਕਰਨ ਦੇ ਬੇੜੀ 'ਚ ਇਕੱਠੀ ਮੋਹਨ ਹੋਣੀ। ਇਹ ਆ ਆਈਫੋਨ ਸਤਾਰਾਂ ਵਾਲਾ, ਸਤਾਰਾਂ ਪ੍ਰੋ ਵਾਲਾ ਆ ਮੋਹਨ।
ਉਹ ਉਹ ਭਰਾਵਾ, ਉਹਦੇ ਮਾਮੇ ਦਾ ਮੁੰਡਾ ਆ ਗਿਆ ਦੂਜਾ ਨਿੱਕੂ ਦਾ, ਨਿੱਕੂ ਦੇ ਮਾਮੇ ਦਾ ਮੁੰਡਾ ਪਰਸੋਂ ਆ ਗਿਆ।
ਹਾਂ,
ਉਹ ਉਹ ਆਖੇ ਮੈਂ ਫੋਨ ਕਰਦਾ ਨਿੱਕੂ ਦਵੇ ਨਾ।
ਹਾਂ,
ਨਿੱਕੂ ਕਹਿੰਦਾ ਮੈਂ ਤੇ ਆਪ ਹਮ ਗਿਆ ਹੋਣਾ, ਹਾਲੇ ਤਾਂ ਮੈਨੂੰ ਮਹੀਨੇ ਦਾ ਮੈਨੂੰ ਚਾਹ ਲਾ ਲੈਂਦੇ।
ਆਈਫੋਨ ਵਾਲਾ ਰੌਲਾ।
ਆਹੋ।
ਇੱਧਰ ਮੋਹਨ ਲਿਆ ਸਤਾਰਾਂ ਪ੍ਰੋ ਡਰਾਈਵਰ।
ਉਹ ਲਿਆ ਤੇ ਉਧਰ ਆਉਂਦੇ ਵੀਡੀਓ ਸੀ ਵੇਖ ਉਹਦੀ।
ਇਹ ਵੇਖੀ ਨਾ ਵੀਡੀਓ ਇਹਦੀ, ਕਹਿੰਦਾ ਡਰਾਈਵਰਾਂ ਕੋਲੇ ਪੈਸੇ ਬੜੇ ਆ।
ਡਰਾਈਵਰਾਂ ਕੋਲ ਪੈਸੇ ਬੜੇ ਸੰਧੂਆਂ ਦੇ।
ਉਧਰ ਦੋ ਫੋਰਮਨ ਲੱਗੇ ਵੱਡੇ।
ਦੇਖੋ ਜੀ, ਇਸ ਟਾਈਮ ਨਵੇਂ ਸਿਰੇ ਕੰਮ ਫੇਰ ਏ ਬੇੜਿਆਂ ਦਾ ਚੱਲ ਰਿਹਾ ਵਾ, ਬੇੜੇ ਫੇਰ ਨਵੇਂ ਸਿਰੇ ਬਣਾਉਣ ਲੱਗੇ ਆ, ਰਾਂਦੇ ਬਣ ਰਿਹਾ ਵਾ ਤੇ ਦਿਹਾੜੀ ਡੰਗ ਦੇ ਵਿੱਚ ਵਿੱਚ ਟਰੈਕਟਰ ਹੁਣ ਆਰ ਪਾਰ ਹੋਣ ਡਿਆ ਪਿਆ।
ਨਿੱਕਾ ਫੋਰਮਨ ਨਿੱਕਾ ਫੋਰਮਨ ਤੇ ਚੜਿਆ ਵਾ। ਆ
ਹਾਂਜੀ, ਦੇਖੋ ਜੀ, ਆਹ ਬੇੜੇ ਤੇ ਅਗਨਬੋਰਡ ਤੇ ਰੱਸਾ ਪਾਰ ਕਰਨ ਲੱਗੇ ਆ ਇਸ ਟਾਈਮ। ਇਸ ਟਾਈਮ ਅਗਨਬੋਰਡ ਦੇ ਉੱਤੇ ਰੱਸਾ ਪਾਰ ਹੋਣ ਲੱਗਾ ਵਾ ਤੇ ਵੱਡਾ ਜਿਹੜਾ ਇਹ ਜਹਾਜ਼ ਆ, ਇਹਨੂੰ ਛੱਡਿਆ ਜਾਊਗਾ ਦਿਹਾੜੀ ਡੰਗ ਦੇ ਵਿੱਚ ਵਿੱਚ ਤੇ ਫੇਰ ਜਾ ਕੇ ਕੋਈ ਮਸ਼ੀਨਾਂ ਲੰਘਣਗੀਆਂ ਪਾਰ ਤੇ ਮਾੜੇ ਮੋਟੇ ਜਿਹੜਾ ਕੋਈ ਹੈਗਾ ਤੇ ਟਰੈਕਟਰ ਲੰਘਣਗੇ, ਟਰਾਲੀਆਂ ਲੰਘਣਗੀਆਂ ਫਿਰ।
ਇਹ ਉਹ ਤਾਂ ਚੱਲਦਾ ਕੰਮ ਉਹਦੇ ਉਹਦੇ ਠੇਕੇਦਾਰ ਹੋਣੇ ਵੀ। ਉਹ ਵੀ ਛੱਡ ਦੇਣਾ ਬਾਅਦ ਚ। ਬਸ ਬਸ, ਕੰਮ ਚੱਲ ਪੈਣਾ ਪੂਰਾ ਆਪਣਾ।
ਰੱਖ ਲਓ ਤੇ ਰਸਾ ਵੀ ਤੇਰੇ ਗੰਢ ਪਾ ਦੋ ਉਹਨੂੰ।
ਠੀਕ ਆ, ਇੱਧਰ ਗਿਆ। ਓਕੇ ਭਾਜੀ।
ਓਕੇ ਜੀ, ਆਹ ਬੰਦਾ ਨਜ਼ਾਰਾ ਹੁਣ ਇਧਰੋਂ ਕਸਦਾ ਕਰਨਾ ਪਾਣ।
ਇੱਥੋਂ ਇਹਨਾਂ ਟਰੈਕਟਰ ਦੀ ਲੋੜ ਨਹੀਂ, ਇੱਥੋਂ ਪਾ ਕੇ ਰਾੜ ਇੱਥੇ ਰੱਖ ਦਾਂਗੇ, ਪੱਕੀ ਰਾੜ।
ਹਾਂ, ਆ ਇਧਰੋਂ ਕਸਾ ਕਰਨਾ ਬਾਵੇ। ਇਸ ਰਾੜ ਬਣੀ ਤੇ ਪੱਕੀ ਇੱਥੇ ਇੱਕ। ਬਸ ਕਮਾਈ ਜਾਵੇ ਬਸ।
ਆਹੋ, ਇਹ ਪੱਕੀ ਥੋੜੀ ਰਾਤ ਰੱਖਣ ਦੀ ਲੋੜ ਹੈ, ਜੇ ਲੋੜ ਲੈ ਵੇ।
ਨਹੀਂ ਲੱਗੇ ਹੋਏ ਜਦੋਂ ਕਿ ਲੋੜ ਪਵੇ।
ਨਹੀਂ ਰੱਖੋ ਗੰਢ ਜੇ ਗਾਂ ਇੱਥੇ ਕਰ ਦੇਣ ਕਿਤੇ
ਰੱਸਾ ਕਰਤਾਰ ਪਾਰ
ਬੰਦਨਾ ਮੁੜ ਕੇ ਗੰਢ ਬਸ।
ਤੇ ਖੋਲ ਕੇ ਨੱਪ ਲਈਏ ਰੱਸਾ ਇਧਰੋਂ ਹਾਰੇ ਥੱਲੇ ਤੇ ਢਿੱਲਾ ਕਰਕੇ ਬੰਨ ਕੇ ਨਾ ਇੱਧਰੋਂ ਖੋਲ ਕੇ ਗੰਢ ਇੱਥੋਂ, ਜੇ ਇੱਧਰ ਆ ਗਈ ਗੰਢ ਤੇ ਇੱਧਰਲੇ ਬੰਦੇ ਹਰਾ ਨੱਪਣਾ ਰੱਸਾ ਥੱਲੇ ਤੇ ਉਹਨੂੰ ਹਰਾ ਢਿੱਲਾ ਕਰਕੇ ਬੰਨ ਲਾ, ਮੁੜ ਕੇ ਉੱਧਰ ਖੇਡਾਂਗੇ।
ਆਣਾ ਦੂਜੇ ਬੰਨੇ।
ਗੰਢ ਆਈ ਜਾਣੀ ਮੇਰੇ ਕੋਲ ਇੱਧਰ ਨੰਗ ਟੱਪ ਦੇਣੀ।
ਆਹੋ, ਟੱਪੇ ਤੇ ਢਿੱਲਾ ਰਹਿਣਾ ਵਧੀਆ ਸਗੋਂ।
ਰੱਸਾ ਬਹੁਤ ਲੰਮਾ।
ਇੱਥੋਂ ਗੰਢ ਗਈ ਸੀ।
ਹਾਂ, ਆ ਕੰਡੇ ਲਾ ਗਏ ਸੀ, ਰੱਸਾ ਬੜਾ ਚਲ ਗਿਆ ਪਿੱਛੇ ਨੂੰ।
ਆ ਗਏ ਕਹਿੰਦੇ ਨਾ ਨਾ।
ਮੁੜ ਕੇ ਰੁੜ ਕੇ ਕੋਈ ਕੋਈ ਨਾ।
ਇਹ ਤੇ ਪੂਰਾ ਪੂਰਾ ਰੱਸਾ ਵਾ ਇੱਧਰ ਦਾ ਫਿਰ ਗੰਢ ਕੇ ਮਿਲ ਗਈ ਜਾਏਗੀ।
ਨਹੀਂ ਆਵੇ ਆ ਗਈ।
ਆਵੇ ਗੰਢ ਆ ਗਈ।
ਬੰਦੇ ਆ ਗਏ, ਇਹ ਬੜਾ ਬੜਾ ਰਸਤਾ ਹੀ ਬੜਾ।
ਰੱਸਾ ਤਾਂ ਬੜਾ ਏ।
ਰੱਸਾ ਲਾਗੇ ਭਰ ਕੇ ਪਾ ਲਈਏ ਤੇਰੀ ਫੇਰ।
ਕਰ ਗਿਆ ਨਹੀਂ ਆਵੇ ਬਸ।
ਕੱਸ ਕੱਸ ਦੇ ਬਾਬਾ।
ਨਿਕਲ ਗਿਆ ਸੱਚ। ਪੱਤੀ ਨਾ ਛੱਡੋ। ਇਹ ਸੋਹਣੀ ਲੱਗਦੀ ਹੈ ਇਹ।
ਰੱਸਾ ਕੱਸਣ ਦਾ ਨਵਾਂ ਜੁਗਾੜ ਯੰਤਰ।
ਨਿਕਲਦੀ ਆ ਇਹ। ਪੱਤੀ ਨਿਕਲਣੀ ਚਾਹੀਦੀ।
ਆਵੇ।
ਥੋੜੀ ਆਉਂਦੀ ਹੈ।
ਇਹਦੇ ਪਤਾ।
ਹੁਣ ਆਪਾਂ ਪਹੁੰਚ ਗਏ ਆਪਣੇ ਪਾਰ ਵਾਲੇ ਫਾਰਮ ਤੇ। ਰੱਸਾ ਪਾ ਰੱਸਾ ਪਾ ਕੇ ਰੱਸਾ ਜਿਹੜਾ ਹੁਣ ਪੈ ਗਿਆ ਵਾ। ਬੜੇ ਜੋਧ ਲੱਗੇ ਅੱਜ ਰੱਸੇ ਨੂੰ ਪਾਉਣ ਤੇ ਵੀ। ਅੱਜ ਆਹ ਪੈਲੀਆਂ ਵੇਖਣਾ ਇਹ ਕਿੱਦਾਂ ਵੱਤਰ ਆ ਕਿ ਨਹੀਂ। ਪੈਲੀਆਂ ਪੂਰੀਆਂ ਵੱਤਰ ਹੁਣ। ਹੁਣ ਟਰੈਕਟਰ ਉੱਧਰ ਲੱਗੇ ਆ ਪੂਰੇ ਜ਼ੋਰਾਂ ਨਾਲ, ਉੱਧਰ ਵੀ ਕੰਮ ਚੱਲਣ ਦਿਆ ਵਾ। ਹੁਣ ਟਰੈਕਟਰ ਸਾਰੇ ਉੱਧਰੋਂ ਲਾਣੇ ਨੇ ਗਾ ਕੇ ਇੱਧਰ ਹੋਣਾ, ਇੱਧਰ ਪੈਲੀ ਪੂਲੀ ਵਾਹ ਗਏ ਤੇ ਫਿਰ ਉਧਰ ਕਣਕ ਬੀ- ਬੀਜਣੀ ਸ਼ੁਰੂ ਕਰ ਦਾਂਗੇ ਪਿੰਡ ਵਾਲੀ ਸਾਈਡ, ਤੇ ਉਧਰੋਂ ਬੀਜ ਕੇ ਫਿਰ ਦੁਬਾਰਾ ਇੱਧਰ ਆਵਾਂਗੇ ਕਣਕ ਬੀਜਣ ਵਾਸਤੇ। ਲੋ ਜੀ, ਰੱਸੇ ਵਾਲਾ ਕੰਮ ਹੋ ਗਿਆ ਕੰਮ ਵਾਲਾ, ਇਹ ਤੇ ਕੰਮ ਨਿਬੜ ਗਿਆ।
ਚਲਾਉਣਾ ਨੂੰ
ਰੱਸਾ ਦਰਿਆ ਤੋਂ ਕਰਤਾ ਆਰ ਪਾਰ, ਹੁਣ ਟਰੈਕਟਰ ਲੰਘਾਵਾਂਗੇ ਦਰਿਆਓਂ ਪਾਰ।
ਠੰਡਾ ਠੰਡਾ ਪਿਆ ਨਹੀਂ ਪਿਆ ਨਹੀਂ।
ਰੱਸੇ ਤੋਂ ਬਗੈਰ ਬੜਾ ਕੰਮ ਔਖਾ, ਬੇੜਾ ਨਹੀਂ ਜਾਂਦਾ ਇਹ। ਤੇ ਹੁਣ ਜਾ ਕਰੂ ਭੱਜਿਆ।
ਬੋਤਲ ਮਿਲੂ ਨਾ ਅੱਜ ਨਹੀਂ ਮਿਲਣੀ ਨਾ।
ਅੱਜ ਰੱਸੇ ਨੇ ਪੂਰੇ ਜ਼ੋਰ ਲਵਾ ਦੇ ਸਾਰੀ ਦਿਹਾੜੀ ਅੱਜ।